ਅਮਰੀਕਾ ਵਿੱਚ ਸਰਕਾਰੀ ਸ਼ਟਡਾਊਨ ਦਾ ਨੌਵਾਂ ਦਿਨ ਤੇ ਹਾਲਾਤ ਹੋਰ ਗੰਭੀਰ। ਸ਼ਿਕਾਗੋ ਵਿੱਚ ਨੈਸ਼ਨਲ ਗਾਰਡ ਦੀ ਤਾਇਨਾਤੀ, ਮਿਲਵਾਕੀ 'ਚ ਹੋਇਆ ਜ਼ਬਰਦਸਤ ਪ੍ਰਦਰਸ਼ਨ। ਇਜ਼ਰਾਈਲ ਅਤੇ ਹਮਾਸ ਵਿੱਚ ਹੋਇਆ ਪਹਿਲੀ ਫੇਜ਼ ਦਾ ਸੀਜ਼ਫਾਇਰ ਸਮਝੌਤਾ। ਭਾਰਤ ਦੇ ਪ੍ਰਧਾਨ ਮੰਤਰੀ ਦੀ ਬਰਤਾਨਵੀ ਪ੍ਰਧਾਨ ਮੰਤਰੀ ਨਾਲ ਗੱਲਬਾਤ, ਹੋਏ ਅਹਿਮ ਸਮਝੌਤੇ। ਗੂਗਲ ਨੇ Gemini Enterprise AI ਪਲੇਟਫਾਰਮ ਕੀਤਾ ਲਾਂਚ। ਅਮਰੀਕਾ ਵਿੱਚ ਸ਼ਟਡਾਊਨ ਦਾ ਨੌਵਾਂ ਦਿਨ ਹੈ ਅਤੇ ਹਾਲਾਤ ਦਿਨੋ-ਦਿਨ ਹੋਰ ਗੰਭੀਰ ਹੋ ਰਹੇ ਨੇ। ਕਾਂਗਰਸ ਵਿੱਚ ਬਜਟ ਤੇ ਸਹਿਮਤੀ ਨਾ ਹੋਣ ਕਾਰਨ ਫੈਡਰਲ ਸਰਕਾਰ ਦਾ ਵੱਡਾ ਹਿੱਸਾ ਬੰਦ ਹੈ। ਲਗਭਗ 9 ਲੱਖ ਫੈਡਰਲ ਕਰਮਚਾਰੀ ਘਰ ਭੇਜੇ ਗਏ ਨੇ, ਜਦਕਿ 7 ਲੱਖ ਤੋਂ ਵੱਧ ਬਿਨਾਂ ਤਨਖਾਹ ਕੰਮ ਕਰ ਰਹੇ ਨੇ। IRS ਨੇ ਆਪਣੇ 34,000 ਕਰਮਚਾਰੀ ਫਰਲੋ ਕਰ ਦਿੱਤੇ ਨੇ, ਜਿਸ ਨਾਲ ਟੈਕਸ ਸੇਵਾਵਾਂ ਅਤੇ ਕਾਲ ਸੈਂਟਰ ਵੀ ਪ੍ਰਭਾਵਿਤ ਹੋਏ ਨੇ। ਏਅਰ ਟ੍ਰੈਫਿਕ ਕੰਟਰੋਲਰਾਂ ਦੀ ਗੈਰ ਹਾਜ਼ਰੀ ਕਾਰਨ ਕਈ ਫਲਾਈਟਾਂ ਵਿੱਚੋਂ ਦੇਰੀਆਂ ਤੇ ਕੈਂਸਲੇਸ਼ਨ ਹੋ ਰਹੀਆਂ ਨੇ। CISA ਵਿੱਚ ਸਿਰਫ ਇੱਕ ਤਿਹਾਈ ਸਟਾਫ ਕੰਮ ਕਰ ਰਿਹਾ ਹੈ, ਜਿਸ ਨਾਲ ਸਾਈਬਰ ਹਮਲਿਆਂ ਤੋਂ ਸੁਰੱਖਿਆ ਵੀ ਘਟ ਗਈ ਹੈ। ਆਰਥਿਕ ਮਾਹਿਰਾਂ ਦਾ ਕਹਿਣਾ ਹੈ ਕਿ ਹਰ ਹਫ਼ਤੇ ਦਾ ਸ਼ਟਡਾਊਨ 7 ਤੋਂ 15 ਬਿਲੀਅਨ ਡਾਲਰ ਦਾ ਨੁਕਸਾਨ ਕਰ ਸਕਦਾ ਹੈ। ਮਿਲਟਰੀ, ਪਬਲਿਕ ਹੈਲਥ ਅਤੇ ਟਰਾਂਸਪੋਰਟੇਸ਼ਨ ਸੇਵਾਵਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ। ਸੋਸ਼ਲ ਮੀਡੀਆ ਤੇ ਜਨਤਾ ਵੱਲੋਂ ਸਰਕਾਰ ਤੇ ਦਬਾਅ ਵਧ ਰਿਹਾ ਹੈ ਅਤੇ ਤੁਰੰਤ ਫੰਡਿੰਗ ਬਿੱਲ ਪਾਸ ਕਰਕੇ ਸਰਕਾਰ ਨੂੰ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ। ਇਹ ਸ਼ਟਡਾਊਨ ਨਾ ਸਿਰਫ ਫੈਡਰਲ ਕਰਮਚਾਰੀਆਂ ਦੀ ਜ਼ਿੰਦਗੀ ਪ੍ਰਭਾਵਿਤ ਕਰ ਰਿਹਾ ਹੈ, ਸਗੋਂ ਅਮਰੀਕੀ ਅਰਥ ਵਿਵਸਥਾ ਤੇ ਲੋਕਾਂ ਦੇ ਭਰੋਸੇ ਤੇ ਵੀ ਵੱਡਾ ਸਵਾਲ ਖੜ੍ਹਾ ਕਰ ਰਿਹਾ ਹੈ। ਟੈਕਸਾਸ ਅਤੇ ਇਲੀਨੋਇਸ ਤੋਂ ਨੈਸ਼ਨਲ ਗਾਰਡ ਦੇ ਸੈਨਿਕਾਂ ਨੂੰ ਸ਼ਿਕਾਗੋ ਦੇ ਇੱਕ ਉਪਨਗਰ ਬ੍ਰਾਂਡਵਿਊ ਵਿੱਚ ਇੱਕ ਆਈਸੀ ਪ੍ਰੋਸੈਸਿੰਗ ਸਹੂਲਤ ਤੇ ਤਾਇਨਾਤ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਮਿਲਵਾਕੀ ਦੇ ਕਾਰਕੁਨਾਂ ਨੇ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤੇ ਨੇ। ਉਹਨਾਂ ਨੂੰ ਚਿੰਤਾ ਹੈ ਕਿ ਫੈਡਰਲ ਫੌਜਾਂ ਦੀ ਮੌਜੂਦਗੀ ਦੇ ਨਤੀਜੇ ਘਾਤਕ ਹੋ ਸਕਦੇ ਨੇ। ABC ਦੀ ਰਿਪੋਰਟ ਦੇ ਅਨੁਸਾਰ ਕੁੱਲ 200 ਟੈਕਸਾਸ ਸੈਨਿਕ ਅਤੇ 300 ਇਲੀਨੋਇਸ ਸੈਨਿਕ ਤਾਇਨਾਤ ਕੀਤੇ ਗਏ। ਇਹ ਫੌਜਾਂ ਬ੍ਰਾਂਡਵਿਊ ਜਾ ਰਹੀਆਂ ਨੇ, ਜੋ ਸ਼ਿਕਾਗੋ ਦੇ ਬਿਲਕੁਲ ਪੱਛਮ ਵਿੱਚ ਸਥਿਤ ਹੈ। ਟਰੰਪ ਪ੍ਰਸ਼ਾਸਨ ਨੇ ਇਸ ਨੂੰ ਜਾਇਜ਼ ਠਹਿਰਾਇਆ ਹੈ ਅਤੇ ਕਿਹਾ ਹੈ ਕਿ ਇਹ ਸੈਨਿਕ ਸ਼ਿਕਾਗੋਲੈਂਡ ਆਈਸੀ ਏਜੰਟਾਂ ਨੂੰ ਪ੍ਰਦਰਸ਼ਨਕਾਰੀਆਂ ਦੀਆਂ ਝੜਪਾਂ ਤੋਂ ਬਚਾਉਣ ਲਈ ਜ਼ਰੂਰੀ ਨੇ। ਟਰੰਪ ਨੇ ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਕਰ ਬਾਰੇ ਬਿਆਨ ਦਿੰਦਿਆਂ ਕਿਹਾ ਸੀ ਕਿ ਜੇਕਰ ਗਵਰਨਰ ਕੰਮ ਨਹੀਂ ਕਰ ਸਕਦਾ ਤਾਂ ਅਸੀਂ ਕਰਾਂਗੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸ਼ਿਕਾਗੋ ਵਿੱਚ ਬਹੁਤ ਜ਼ਿਆਦਾ ਅਪਰਾਧ ਹੈ। ਗਾਜ਼ਾ ਪੱਟੀ ਵਿੱਚ 2 ਸਾਲ ਤੋਂ ਚੱਲ ਰਹੇ ਸੰਘਰਸ਼ ਤੋਂ ਬਾਅਦ ਇਜ਼ਰਾਈਲ ਅਤੇ ਹਮਾਸ ਵਿਚਕਾਰ ਸ਼ਾਂਤੀ ਵੱਲ ਪਹਿਲਾ ਕਦਮ ਚੁੱਕ ਲਿਆ ਗਿਆ ਹੈ। ਦੋਵਾਂ ਪੱਖਾਂ ਨੇ ਮਿਸਰ ਅਤੇ ਕਤਰ ਦੀ ਵਿਚੋਲਗੀ ਦੇ ਨਾਲ ਇੱਕ ਪਹਿਲੇ ਫੇਜ਼ ਦਾ ਸੀਜ਼ਫਾਇਰ ਅਤੇ ਬੰਦੀਆਂ ਦੇ ਤਬਾਦਲੇ ਸੰਬੰਧੀ ਸਮਝੌਤਾ ਕਰ ਲਿਆ ਹੈ। ਇਸ ਤਹਿਤ ਹਮਾਸ ਕੁਝ ਇਜ਼ਰਾਈਲੀ ਬੰਦੀਆਂ ਨੂੰ ਰਿਹਾ ਕਰੇਗਾ ਅਤੇ ਇਜ਼ਰਾਈਲ ਵੀ ਕੁਝ ਫਲਸਤੀਨੀ ਕੈਦੀਆਂ ਨੂੰ ਆਜ਼ਾਦ ਕਰੇਗਾ। ਦੋਹਾਂ ਨੇ ਕੁਝ ਸੈਨਾ ਨਿਯੰਤਰਿਤ ਖੇਤਰਾਂ ਤੋਂ ਵਾਪਸੀ ਲਈ ਵੀ ਸਹਿਮਤੀ ਦਿੱਤੀ ਹੈ। ਅਮਰੀਕਾ ਨੇ ਇਸ ਕਦਮ ਦਾ ਸਵਾਗਤ ਕਰਦਿਆਂ ਇਸ ਨੂੰ ਅਸਲੀ ਤੌਰ ਤੇ ਸ਼ਾਂਤੀ ਵੱਲ ਇੱਕ ਸੰਭਾਵੀ ਮੋੜ ਕਿਹਾ ਹੈ।
ਪਰ ਸ਼ਾਂਤੀ ਦੀ ਇਹ ਪਹਿਲੀ ਕਿਰਨ ਅਜੇ ਪੂਰੀ ਤਰ੍ਹਾਂ ਮਜ਼ਬੂਤ ਨਹੀਂ ਹੈ। ਗਾਜ਼ਾ ਦੀ ਭਵਿੱਖੀ ਸ਼ਾਸਕੀ ਰੂਪਰੇਖਾ, ਹਮਾਸ ਦੇ ਹਥਿਆਰਾਂ ਦਾ ਪ੍ਰਬੰਧ ਅਤੇ ਮੁੜ ਉਸਾਰੀ ਲਈ ਵਿੱਤੀ ਸਹਾਇਤਾ ਵਰਗੇ ਮੁੱਦੇ ਅਜੇ ਵੀ ਗੰਭੀਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਇਲਾਕੇ ਵਿੱਚ ਮਾਨਵੀ ਸਹਾਇਤਾ ਤੁਰੰਤ ਪਹੁੰਚਾਉਣ ਦੀ ਲੋੜ ਹੈ, ਕਿਉਂਕਿ ਲੱਖਾਂ ਲੋਕ ਖੁਰਾਕ, ਦਵਾਈ ਅਤੇ ਪਾਣੀ ਦੀ ਕਮੀ ਨਾਲ ਜੂਝ ਰਹੇ ਨੇ। ਸੰਯੁਕਤ ਰਾਸ਼ਟਰ ਨੇ ਕਿਹਾ ਹੈ ਕਿ ਜੇ ਇਹ ਸੀਜ਼ਫਾਇਰ ਸਥਿਰ ਰਹਿੰਦਾ ਹੈ, ਤਾਂ ਇਹ ਪੂਰੇ ਮੱਧ ਪੂਰਬ ਲਈ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੋ ਸਕਦੀ ਹੈ। ਟਰੰਪ ਨੇ ਇਸ ਨੂੰ ਬਹੁਤ ਵਧੀਆ ਕਦਮ ਦੱਸਿਆ ਹੈ। ਟਰੰਪ ਦੇ ਅਨੁਸਾਰ ਉਹਨਾਂ ਵੱਲੋਂ ਸ਼ਕਤੀ ਦੀ ਵਰਤੋਂ ਕਰਕੇ ਇਸ ਸਮਝੌਤੇ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਸਫਲ ਵੀ ਹੋਵੇਗੀ। ਯੂਕਰੇਨ ਅਤੇ ਰੂਸ ਦੇ ਵਿਚਕਾਰ ਚੱਲ ਰਹੀ ਜੰਗ ਅਜੇ ਰੁਕਣ ਦਾ ਨਾਮ ਨਹੀਂ ਲੈ ਰਹੀ। ਤਾਜ਼ਾ ਜਾਣਕਾਰੀ ਅਨੁਸਾਰ ਪੂਰਬੀ ਯੂਕਰੇਨ ਦੇ ਕੁਝ ਹਿੱਸਿਆਂ ਵਿੱਚ ਰੂਸੀ ਫੌਜ ਨੇ ਹਮਲੇ ਤੇਜ਼ ਕਰ ਦਿੱਤੇ ਨੇ। ਖਾਸ ਕਰਕੇ ਡੋਨੇਤਸਕ ਅਤੇ ਖਾਰਕਿਵ ਖੇਤਰਾਂ ਦੇ ਵਿੱਚ ਭਾਰੀ ਗੋਲਾਬਾਰੀ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਯੂਕਰੇਨੀ ਸੈਨਾ ਨੇ ਦੱਸਿਆ ਹੈ ਕਿ ਉਹਨਾਂ ਨੇ ਕੁਝ ਖੇਤਰ ਮੁੜ ਕਬਜ਼ੇ ਵਿੱਚ ਕੀਤੇ ਨੇ, ਪਰ ਰੂਸੀ ਫੌਜੀ ਹਵਾਈ ਹਮਲੇ ਲਗਾਤਾਰ ਚੱਲ ਰਹੇ ਨੇ। ਦੋਹਾਂ ਪਾਸਿਆਂ ਤੋਂ ਸੈਂਕੜੇ ਜਵਾਨਾਂ ਦੇ ਹਲਾਕ ਹੋਣ ਦੀਆਂ ਖਬਰਾਂ ਨੇ ਅਤੇ ਸੈਂਕੜੇ ਨਾਗਰਿਕਾਂ ਨੂੰ ਆਪਣੇ ਘਰ ਛੱਡਣੇ ਪਏ ਨੇ। ਯੂਰਪੀ ਯੂਨੀਅਨ ਨੇ ਯੂਕਰੇਨ ਲਈ ਸਹਾਇਤਾ ਪੈਕੇਜ ਦਾ ਨਵਾਂ ਦੌਰ ਘੋਸ਼ਿਤ ਕੀਤਾ ਹੈ, ਜਿਸ ਵਿੱਚ ਊਰਜਾ ਪ੍ਰਣਾਲੀਆਂ ਦੀ ਮੁੜ ਬਹਾਲੀ ਅਤੇ ਸਰਦੀ ਦੇ ਮੌਸਮ ਲਈ ਸਹਾਇਤਾ ਵੀ ਸ਼ਾਮਲ ਹੈ। ਉਧਰ ਇਸ ਤੋਂ ਬਾਅਦ ਅਮਰੀਕਾ ਨੇ ਰੂਸ ਉੱਤੇ ਨਵੀਆਂ ਆਰਥਿਕ ਪਾਬੰਦੀਆਂ ਲਾਉਣ ਦੀ ਘੋਸ਼ਣਾ ਕੀਤੀ ਹੈ। ਵਿਸ਼ਲੇਸ਼ਕ ਮੰਨਦੇ ਨੇ ਕਿ ਜੰਗ ਦੇ ਅਗਲੇ ਮਹੀਨੇ ਨਿਰਣਾਇਕ ਹੋ ਸਕਦੇ ਨੇ। ਸੈਨਾ ਦੇ ਨਾਲ-ਨਾਲ ਲੋਕਾਂ ਵਿੱਚ ਜੰਗ ਤੋਂ ਥਕਾਵਟ ਅਤੇ ਸ਼ਾਂਤੀ ਦੀ ਲੋੜ ਵਧ ਰਹੀ ਹੈ। ਉਧਰ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਨੇ ਐਲਾਨ ਕੀਤਾ ਹੈ ਕਿ ਜੇ ਰਾਸ਼ਟਰਪਤੀ ਟਰੰਪ ਗਾਜ਼ਾ ਵਿੱਚ ਸੀਜ਼ਫਾਇਰ ਲਿਆਉਣਗੇ, ਤਾਂ ਉਹ ਉਸ ਨੂੰ ਨੋਬੇਲ ਸ਼ਾਂਤੀ ਇਨਾਮ ਲਈ ਨਾਮਜ਼ਦ ਕਰਨਗੇ। ਇਸ ਦਾ ਮਕਸਦ ਮਾਮੂਲੀ ਨਹੀਂ ਜਾਪਦਾ। ਅਸਲ ਵਿੱਚ ਇਹ ਇੱਕ ਰਾਜਨੀਤਿਕ ਤਰਕੀਬ ਹੈ, ਜੋ ਟਰੰਪ ਨੂੰ ਅੰਤਰਰਾਸ਼ਟਰੀ ਫੋਰਮ ਵਿੱਚ ਮਜ਼ਬੂਤ ਸਥਿਤੀ ਦੇਣ ਦੀ ਕੋਸ਼ਿਸ਼ ਦਿਖਾਉਂਦੀ ਹੈ। ਟਰੰਪ ਨੇ ਵੀ ਕਿਹਾ ਹੈ ਕਿ ਮੱਧ ਪੂਰਬ ਵਿੱਚ ਅਗਲੇ ਹਫ਼ਤੇ ਸ਼ਾਨਦਾਰ ਘਟਨਾਵਾਂ ਹੋਣਗੀਆਂ, ਜਿਸ ਨਾਲ ਇਹ ਸਹਿਯੋਗ ਦੀ ਸੰਭਾਵਨਾ ਵਧਦੀ ਹੈ। ਅਮਰੀਕਾ ਵਿੱਚ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਰਾਜਨੀਤਿਕ ਮਾਹੌਲ ਬਹੁਤ ਗਰਮ ਹੋ ਚੁੱਕਾ ਹੈ। ਕਈ ਉੱਚ ਅਧਿਕਾਰੀਆਂ ਦੇ ਖਿਲਾਫ ਅਦਾਲਤੀ ਕੇਸਾਂ, ਨਿਆਂ ਪ੍ਰਕਿਰਿਆਵਾਂ ਅਤੇ ਪ੍ਰਦਰਸ਼ਨਾਂ ਨੇ ਰਾਜਨੀਤਿਕ ਹਾਲਾਤ ਪੇਚੀਦਾ ਬਣਾ ਦਿੱਤੇ ਨੇ। ਰਾਸ਼ਟਰਪਤੀ ਪ੍ਰਸ਼ਾਸਨ ਨੇ ਕੁਝ ਰਾਜਾਂ ਵਿੱਚ ਰਾਸ਼ਟਰੀ ਗਾਰਡ ਵੀ ਤਾਇਨਾਤ ਕੀਤੇ ਨੇ, ਜਿੱਥੇ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ। ਦੂਜੇ ਪਾਸੇ ਕਈ ਸੂਬਾਈ ਸਰਕਾਰਾਂ ਨੇ ਫੈਡਰਲ ਹੁਕਮਾਂ ਨੂੰ ਚੁਣੌਤੀ ਦਿੰਦੇ ਹੋਏ ਕੇਸ ਦਰਜ ਕਰਵਾ ਦਿੱਤੇ ਨੇ। ਇਸੇ ਦੌਰਾਨ ਕੁਝ ਅਮਰੀਕੀ ਡਿਪਲੋਮੈਟਾਂ ਤੇ ਚੀਨੀ ਸੰਪਰਕਾਂ ਦੇ ਦੋਸ਼ ਲੱਗਣ ਦੇ ਕਾਰਨ ਤਣਾਅ ਹੋਰ ਵੀ ਵਧਿਆ ਹੈ। ਵਾਈਟ ਹਾਊਸ ਨੇ ਇਸ ਨੂੰ ਰਾਸ਼ਟਰੀ ਸੁਰੱਖਿਆ ਸੰਬੰਧੀ ਮੁੱਦਾ ਦੱਸਿਆ ਹੈ। ਸਿਆਸੀ ਵਿਸ਼ਲੇਸ਼ਕ ਮੰਨਦੇ ਨੇ ਕਿ ਇਹ ਸਾਰੀਆਂ ਘਟਨਾਵਾਂ 2026 ਦੀਆਂ ਚੋਣਾਂ ਲਈ ਰਾਜਨੀਤਿਕ ਪੱਖਾਂ ਦੇ ਮਤਭੇਦ ਹੋਰ ਤੀਬਰ ਕਰਨਗੀਆਂ। ਲੋਕਾਂ ਵਿੱਚ ਰਾਜਨੀਤਿਕ ਵੰਡ ਸਾਫ਼ ਦਿਖਾਈ ਦੇ ਰਹੀ ਹੈ ਤੇ ਹਰ ਪਾਸੇ ਤੋਂ ਸੱਚਾਈ ਦੀ ਜੰਗ ਚੱਲ ਰਹੀ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਬਰਤਾਨਵੀ ਹਮਰੁਤਬਾ ਕੀਰ ਸਟਾਰਮਰ ਦੇ ਨਾਲ ਗੱਲਬਾਤ ਕੀਤੀ, ਜੋ ਮੁੱਖ ਤੌਰ ਤੇ ਵਪਾਰ, ਰੱਖਿਆ, ਸੁਰੱਖਿਆ ਅਤੇ ਨਾਜ਼ੁਕ ਤਕਨਾਲੋਜੀ ਖੇਤਰਾਂ ਵਿੱਚ ਭਾਰਤ-ਯੂਕੇ ਸਬੰਧਾਂ ਨੂੰ ਹੁਲਾਰਾ ਦੇਣ ਤੇ ਕੇਂਦਰਿਤ ਸੀ। ਬ੍ਰਿਟਿਸ਼ ਨੇਤਾ ਯੂਕੇ ਦੇ 125 ਪ੍ਰਮੁੱਖ ਕਾਰੋਬਾਰੀ ਨੇਤਾਵਾਂ, ਉੱਦਮੀਆਂ ਅਤੇ ਸਿੱਖਿਆ ਸ਼ਾਸਤਰੀਆਂ ਦੇ ਇੱਕ ਵਫਦ ਦੇ ਨਾਲ ਬੀਤੀ ਸਵੇਰ 2 ਦਿਨਾਂ ਦੌਰੇ ਤੇ ਮੁੰਬਈ ਪਹੁੰਚੇ। ਸਟਾਰਮਰ ਦਾ ਇਹ ਦੌਰਾ ਦੋਵਾਂ ਦੇਸ਼ਾਂ ਦੇ ਇਤਿਹਾਸਿਕ ਮੁਕਤ ਵਪਾਰ ਸਮਝੌਤੇ ਤੇ ਹਸਤਾਖਰ ਕਰਨ ਤੋਂ ਬਾਅਦ ਆਇਆ ਹੈ। ਇਸ ਸਮਝੌਤੇ ਨਾਲ ਬਾਜ਼ਾਰ ਤੱਕ ਪਹੁੰਚ ਵਧੇਗੀ, ਟੈਕਸ ਘੱਟ ਹੋਣਗੇ ਅਤੇ 2030 ਤੱਕ ਦੁਵੱਲੇ ਵਪਾਰ ਦੇ ਦੁੱਗਣੇ ਹੋਣ ਦੀ ਵੀ ਉਮੀਦ ਹੈ। ਬੀਤੇ ਦਿਨ ਆਪਣੀ ਟਿੱਪਣੀ ਵਿੱਚ ਸਟਾਰਮਰ ਨੇ ਕਿਹਾ ਕਿ ਇਹ ਵਪਾਰ ਸਮਝੌਤਾ ਦੋਪੱਖੀ ਵਿਕਾਸ ਲਈ ਇੱਕ ਲਾਂਚ ਪੈਡ ਹੈ, ਜਿਸ ਨਾਲ ਭਾਰਤ 2028 ਤੱਕ ਤੀਜੀ ਸਭ ਤੋਂ ਵੱਡੀ ਵਿਸ਼ਵ ਵਿਆਪੀ ਅਰਥ ਵਿਵਸਥਾ ਬਣਨ ਲਈ ਤਿਆਰ ਹੈ। ਉਹਨਾਂ ਕਿਹਾ ਕਿ ਅਸੀਂ ਜੁਲਾਈ ਵਿੱਚ ਭਾਰਤ ਨਾਲ ਇੱਕ ਵੱਡਾ ਵਪਾਰ ਸਮਝੌਤਾ ਸਾਈਨ ਕੀਤਾ, ਜੋ ਕਿਸੇ ਵੀ ਦੇਸ਼ ਦੁਆਰਾ ਸਭ ਤੋਂ ਵਧੀਆ ਸੁਰੱਖਿਅਤ ਕੀਤਾ ਗਿਆ ਹੈ। ਫੀਫਾ ਦੇ ਪ੍ਰਧਾਨ ਜਿਆਨੀ ਇਨਫਾਂਟੀਨੋ ਨੇ ਕਿਹਾ ਹੈ ਕਿ ਭਵਿੱਖ ਦੀਆਂ ਵਰਲਡ ਕੱਪ ਅਤੇ ਕਲੱਬ ਵਰਲਡ ਕੱਪ ਟੂਰਨਾਮੈਂਟਾਂ ਦੇ ਲਈ ਸਮਾਂ ਨਿਰਧਾਰਤ ਕਰਨ ਵਿੱਚ ਜ਼ਿਆਦਾ ਲਚਕੀਲਾ ਰੁਖ ਅਪਣਾਇਆ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਗਰਮੀਆਂ ਦੇ ਮਹੀਨੇ ਵਿੱਚ ਉੱਚ ਤਾਪਮਾਨ ਕਾਰਨ ਖਿਡਾਰੀਆਂ ਦੀ ਸਿਹਤ ਲਈ ਖਤਰਾ ਬਣ ਸਕਦਾ ਹੈ, ਇਸ ਲਈ ਬਦਲਦੇ ਕੈਲੰਡਰ ਨੂੰ ਖੁੱਲ੍ਹੇ ਦਿਲ ਨਾਲ ਵਿਚਾਰਿਆ ਜਾਣਾ ਚਾਹੀਦਾ ਹੈ ਤਾਂ ਕਿ ਸਹੀ ਸਮਾਂ ਨਿਰਧਾਰਤ ਕੀਤਾ ਜਾਵੇ। ਉਦਾਹਰਨ ਵਜੋਂ 2022 ਵਿੱਚ ਕਤਰ ਯੂਰਪ ਤੋਂ ਬਾਹਰ ਨਵੰਬਰ-ਦਸੰਬਰ ਮਹੀਨਿਆਂ ਵਿੱਚ ਵਰਲਡ ਕੱਪ ਆਯੋਜਿਤ ਕੀਤਾ ਗਿਆ ਸੀ, ਜੋ ਕਿ ਗਰਮੀ ਤੋਂ ਬਚਣ ਦਾ ਇੱਕ ਤਰੀਕਾ ਸੀ। ਇਨਫਾਂਟੀਨੋ ਨੇ ਕਿਹਾ ਹੈ ਕਿ ਕੈਲੰਡਰ ਨੂੰ 2030 ਤੋਂ ਅੱਗੇ ਦੀਆਂ ਪ੍ਰਤੀਯੋਗਿਤਾਵਾਂ ਨੂੰ ਖੁੱਲ੍ਹੇ ਦਿਮਾਗ ਨਾਲ ਸੋਚਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਇਸ਼ਾਰਾ ਕੀਤਾ ਕਿ ਕਲੱਬ ਵਰਲਡ ਕੱਪ ਵਿੱਚ ਟੀਮਾਂ ਦੀ ਗਿਣਤੀ ਵਧਾਈ ਜਾ ਸਕਦੀ ਹੈ ਅਤੇ 2029 ਤੋਂ 48 ਟੀਮਾਂ ਵਾਲੇ ਫਾਰਮੈਟ ਦੀ ਵੀ ਵਿਚਾਰਧਾਰਾ ਅਪਣਾਈ ਜਾ ਸਕਦੀ ਹੈ। ਗੂਗਲ ਨੇ ਨਵਾਂ AI platform Gemini Enterprise ਉਦਯੋਗਿਕ ਗ੍ਰਾਹਕਾਂ ਲਈ ਲਾਂਚ ਕੀਤਾ ਹੈ। ਇਹ ਪਲੇਟਫਾਰਮ ਕੰਪਨੀਆਂ ਨੂੰ ਆਪਣੇ ਡੇਟਾ, ਦਸਤਾਵੇਜ਼ਾਂ ਅਤੇ ਐਪਲੀਕੇਸ਼ਨਜ਼ ਦੇ ਨਾਲ ਗੱਲਬਾਤ ਕਰਨ ਦੀ ਆਜ਼ਾਦੀ ਦੇਵੇਗਾ, ਇਸ ਤਰ੍ਹਾਂ ਕਿ AI agents ਖੋਜ ਕਰ ਸਕਣ, ਡਾਟਾ ਵਿਸ਼ਲੇਸ਼ਣ ਕਰ ਸਕਣ ਅਤੇ ਵੱਖ-ਵੱਖ ਕਾਰਜ ਸਹਿਜ ਤਰੀਕੇ ਨਾਲ ਕੀਤੇ ਜਾ ਸਕਣ। ਗੂਗਲ ਨੇ ਕਿਹਾ ਹੈ ਕਿ ਇਸ ਸੇਵਾ ਵਿੱਚ ਉਹ ਕੁਝ ਪ੍ਰੀ-ਬਿਲਟ ਗੂਗਲ ਏਜੰਟਸ ਵੀ ਮੁਹੱਈਆ ਕਰਵਾਏਗਾ ਅਤੇ ਕੰਪਨੀਆਂ ਨੂੰ ਆਪਣੀਆਂ ਖਾਸ AI agents ਬਣਾਉਣ, ਤਾਇਨਾਤ ਕਰਨ ਅਤੇ ਵਿਸ਼ਲੇਸ਼ਣ ਕਰਨ ਦੇ ਟੂਲ ਵੀ ਸਾਦੇ ਤਰੀਕੇ ਨਾਲ ਸਮਝਾਏ ਜਾਣਗੇ। ਟੀਚਾ ਇਹ ਹੈ ਕਿ ਕਾਰੋਬਾਰੀ AI ਉਪਯੋਗਤਾ ਨੂੰ ਤੇਜ਼ ਕੀਤਾ ਜਾਵੇ ਅਤੇ ਨਵੀਆਂ ਖੋਜਾਂ ਤੇ ਉਪਯੋਗਤਾਵਾਂ ਤੇ ਧਿਆਨ ਦਿੱਤਾ ਜਾਵੇ। ਇਸ ਦੇ ਲਾਂਚ ਹੋਣ ਦੇ ਨਾਲ ਕਾਰੋਬਾਰਾਂ ਨੂੰ ਆਪਣੇ ਡਾਟਾ ਸੰਚਾਰ ਅਤੇ ਐਨਾਲਾਈਟਿਕਸ ਕਾਰਜਾਂ ਵਿੱਚ AI ਨੂੰ ਸ਼ਾਨਦਾਰ ਢੰਗ ਨਾਲ ਸ਼ਾਮਲ ਕਰਨ ਦਾ ਮੌਕਾ ਮਿਲੇਗਾ। AI ਉਦਯੋਗ ਵਿੱਚ ਮੁਕਾਬਲਾ ਵਧੇਗਾ। ਮੁੱਖ ਤੌਰ ਤੇ ਮਾਈਕਰੋਸਾਫਟ, ਓਪਨਏਆਈ ਵਰਗੀਆਂ ਕੰਪਨੀਆਂ ਪਹਿਲਾਂ ਹੀ ਐਂਟਰਪ੍ਰਾਈਜ਼ AI ਹੱਲ ਉਪਲਬਧ ਕਰ ਰਹੀਆਂ ਨੇ। ਡਾਟਾ ਸੁਰੱਖਿਆ, ਗੋਪਨੀਯਤਾ ਅਤੇ ਜ਼ਿੰਮੇਵਾਰੀ AI ਨੀਤੀਆਂ ਉੱਤੇ ਵੀ ਨਵੀਂ ਚਰਚਾ ਹੋਵੇਗੀ, ਕਿਉਂਕਿ ਇਸ ਤਰ੍ਹਾਂ ਦਾ ਸਰੋਕਾਰ ਆਧਾਰਿਤ ਪਲੇਟਫਾਰਮ ਡਾਟਾ ਕੰਪਨੀਆਂ ਅਤੇ ਉਪਭੋਗਤਾਵਾਂ ਦੇ ਰਿਸ਼ਤੇ ਨੂੰ ਪ੍ਰਭਾਵਿਤ ਕਰੇਗਾ।
ਅੱਜ 9 ਅਕਤੂਬਰ ਨੂੰ ਵਿਸ਼ਵ ਭਰ ਵਿੱਚ ਵਿਸ਼ਵ ਦ੍ਰਿਸ਼ਟੀ ਦਿਵਸ ਮਨਾਇਆ ਜਾ ਰਿਹਾ ਹੈ। ਵਰਲਡ ਸਾਈਟ ਡੇ ਦੇ ਇਸ ਸਾਲ ਦਾ ਵਿਸ਼ਾ ਹੈ ਅੱਖਾਂ ਨਾਲ ਸਾਡੀ ਸਿਹਤ ਦਾ ਲਿੰਕ। ਇਹ ਦਿਨ ਹਰ ਸਾਲ ਅਕਤੂਬਰ ਦੇ ਦੂਜੇ ਵੀਰਵਾਰ ਮਨਾਇਆ ਜਾਂਦਾ ਹੈ ਤੇ ਇਸ ਦਾ ਉਦੇਸ਼ ਲੋਕਾਂ ਨੂੰ ਅੱਖਾਂ ਦੀ ਸਿਹਤ ਦੀ ਮਹੱਤਤਾ ਬਾਰੇ ਜਾਗਰੂਕ ਕਰਨਾ ਹੈ। ਡਾਕਟਰਾਂ ਅਨੁਸਾਰ ਅੱਖਾਂ ਸਿਰਫ ਦ੍ਰਿਸ਼ਟੀ ਲਈ ਹੀ ਨਹੀਂ, ਸਗੋਂ ਸਮੁੱਚੀ ਸਿਹਤ ਦਾ ਦਰਪਣ ਹੁੰਦੀਆਂ ਨੇ। ਅੱਖਾਂ ਦੀ ਜਾਂਚ ਨਾਲ sugar, high blood pressure, cholesterol ਅਤੇ ਕੁਝ ਹੋਰ ਗੰਭੀਰ ਬਿਮਾਰੀਆਂ ਦਾ ਵੀ ਪਤਾ ਲੱਗਦਾ ਹੈ। ਡਾਕਟਰਾਂ ਦਾ ਮੰਨਣਾ ਹੈ ਕਿ ਜੇ ਸਮੇਂ ਤੇ ਅੱਖਾਂ ਦੀ ਜਾਂਚ ਕਰਵਾਈ ਜਾਵੇ ਤਾਂ ਅੰਨ੍ਹੇਪਣ ਜਾਂ ਦ੍ਰਿਸ਼ਟੀ ਘਟਣ ਦੇ ਕਈ ਮਾਮਲੇ ਰੋਕੇ ਜਾ ਸਕਦੇ ਨੇ। ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਦੁਨੀਆ ਭਰ ਵਿੱਚ ਲਗਭਗ 2.2 ਬਿਲੀਅਨ ਲੋਕ ਕਿਸੇ ਨਾ ਕਿਸੇ ਰੂਪ ਵਿੱਚ ਦ੍ਰਿਸ਼ਟੀ ਸੰਬੰਧੀ ਸਮੱਸਿਆ ਨਾਲ ਪੀੜਤ ਨੇ, ਜਿਨ੍ਹਾਂ ਵਿੱਚੋਂ ਅੱਧੇ ਤੋਂ ਵੱਧ ਮਾਮਲੇ ਟਾਲੇ ਜਾ ਸਕਦੇ ਸਨ ਜੇ ਸਮੇਂ ਤੇ ਇਲਾਜ ਕੀਤਾ ਜਾਂਦਾ। ਖਾਸ ਕਰਕੇ ਏਸ਼ੀਆ ਅਤੇ ਅਫਰੀਕਾ ਦੇ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਅੱਖਾਂ ਦੀ ਦੇਖਭਾਲ ਲਈ ਢਾਂਚਾ ਬਹੁਤ ਕਮਜ਼ੋਰ ਹੈ। ਭਾਰਤ ਵਿੱਚ ਵੀ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਇਸ ਦਿਨ ਖਾਸ ਮੁਹਿੰਮਾਂ ਚਲਾਈਆਂ ਗਈਆਂ। ਸਕੂਲਾਂ, ਹਸਪਤਾਲਾਂ ਅਤੇ ਪਿੰਡ ਪੱਧਰ ਤੇ ਮੁਫਤ ਅੱਖਾਂ ਦੀ ਜਾਂਚ ਦੇ ਕੈਂਪ ਵੀ ਲਗਾਏ ਗਏ। ਸਰਕਾਰੀ ਰਿਪੋਰਟਾਂ ਦੇ ਅਨੁਸਾਰ ਦੇਸ਼ ਵਿੱਚ ਲਗਭਗ 4.8 ਕਰੋੜ ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦ੍ਰਿਸ਼ਟੀ ਦੀ ਸਮੱਸਿਆ ਹੈ। ਅੱਖਾਂ ਦੇ ਮਾਹਰ ਸਲਾਹ ਦਿੰਦੇ ਨੇ ਕਿ ਮੋਬਾਈਲ ਅਤੇ ਕੰਪਿਊਟਰ ਸਕਰੀਨ ਦੇ ਬੇਹੱਦ ਇਸਤੇਮਾਲ ਦੇ ਨਾਲ ਅੱਖਾਂ ਦੀ ਥਕਾਵਟ ਅਤੇ ਖੁਸ਼ਕੀ ਦੇ ਮਾਮਲੇ ਵੱਧ ਰਹੇ ਨੇ। ਹਰ 6 ਮਹੀਨੇ ਵਿੱਚ ਇੱਕ ਵਾਰ ਅੱਖਾਂ ਦੀ ਪੂਰੀ ਜਾਂਚ ਕਰਵਾਉਣਾ ਲਾਜ਼ਮੀ ਹੈ। ਅੱਜ ਦ੍ਰਿਸ਼ਟੀ ਦਿਵਸ ਦਾ ਮੁੱਖ ਸੁਨੇਹਾ ਹੈ, ਅੱਖਾਂ ਦੀ ਦੇਖਭਾਲ ਕਰੋ, ਕਿਉਂਕਿ ਇਹ ਸਿਰਫ ਦ੍ਰਿਸ਼ਟੀ ਹੀ ਨਹੀਂ, ਸਗੋਂ ਤੁਹਾਡੀ ਸਮੁੱਚੀ ਸਿਹਤ ਦੀ ਝਲਕ ਨੇ। ਅਮਰੀਕੀ ਰਾਸ਼ਟਰਪਤੀ ਟਰੰਪ ਅਕਸਰ ਹੀ ਆਪਣੀ ਬਿਆਨਬਾਜ਼ੀ ਅਤੇ ਧਮਕੀਆਂ ਦੇ ਕਾਰਨ ਜਾਣੇ ਜਾਂਦੇ ਨੇ। ਇੱਕ ਵਾਰ ਫਿਰ ਉਹਨਾਂ ਨੇ ਡੈਮੋਕ੍ਰੇਟਸ ਨੂੰ ਧਮਕੀ ਦਿੱਤੀ ਹੈ। ਟਰੰਪ ਨੇ ਸਰਕਾਰ ਦੇ ਬੰਦ ਹੋਣ ਦੇ ਦੌਰਾਨ ਡੈਮੋਕ੍ਰੇਟ ਪਾਰਟੀ ਦੇ ਮਨਪਸੰਦ ਪ੍ਰੋਗਰਾਮਾਂ ਤੇ ਕਟੌਤੀ ਕਰਨ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਡੈਮੋਕ੍ਰੇਟ ਪਾਰਟੀ ਆਪਣੇ ਖਰਚੇ ਘਟਾਉਣ ਅਤੇ ਸਰਕਾਰ ਨੂੰ ਮੁੜ ਚਲਾਉਣ ਲਈ ਸਹਿਮਤ ਨਹੀਂ ਹੁੰਦੀ, ਤਾਂ ਉਹ ਕੁਝ ਪ੍ਰਸਿੱਧ ਡੈਮੋਕ੍ਰੇਟ ਪ੍ਰੋਗਰਾਮਾਂ ਤੇ ਕਟੌਤੀ ਕਰਨਗੇ। ਇਹ ਕਦਮ ਰਾਜਨੀਤਿਕ ਪ੍ਰਤੀਕਿਰਿਆ ਵਜੋਂ ਦੇਖਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਡੈਮੋਕ੍ਰੇਟ ਨਿਯੰਤਰਿਤ ਰਾਜਾਂ ਦੇ ਵਿੱਚ ਕੁਝ ਪ੍ਰੋਜੈਕਟਾਂ ਤੇ ਫੰਡਿੰਗ ਰੋਕ ਦਿੱਤੀ ਸੀ, ਜਿਵੇਂ ਕਿ ਨਿਊਯਾਰਕ ਦੇ ਟ੍ਰਾਂਜ਼ਿਟ ਪ੍ਰੋਜੈਕਟ ਅਤੇ ਕੈਲੀਫੋਰਨੀਆ ਅਤੇ ਇਲੀਨੋਇਸ ਵਿੱਚ ਗ੍ਰੀਨ ਐਨਰਜੀ ਇਨੀਸ਼ੀਏਟਿਵਸ ਤੇ। ਇਹਨਾਂ ਫੰਡਿੰਗ ਰੋਕਾਂ ਨੂੰ ਰਾਜਨੀਤਿਕ ਬਲੈਕਮੇਲਿੰਗ ਵਜੋਂ ਵੀ ਦੇਖਿਆ ਗਿਆ। ਟਰੰਪ ਨੇ ਪਹਿਲਾਂ ਵੀ ਕਿਹਾ ਸੀ ਕਿ ਸਰਕਾਰ ਦੇ ਬੰਦ ਹੋਣ ਨਾਲ ਵੱਡੇ ਬਜਟ ਕਟੌਤੀ ਅਤੇ ਛਾਂਟੀਆਂ ਹੋ ਸਕਦੀਆਂ ਨੇ, ਹਾਲਾਂਕਿ ਅਜੇ ਤੱਕ ਇਸ ਦੀ ਪੂਰੀ ਵਿਸਥਾਰ ਨਹੀਂ ਦਿੱਤਾ ਗਿਆ। ਇਹ ਸਥਿਤੀ ਅਮਰੀਕੀ ਰਾਜਨੀਤੀ ਵਿੱਚ ਗੰਭੀਰ ਵਾਦ-ਵਿਵਾਦ ਦਾ ਕਾਰਨ ਬਣੀ ਹੋਈ ਹੈ ਤੇ ਦੇਸ਼ ਦੀ ਆਰਥਿਕਤਾ ਅਤੇ ਸਰਕਾਰੀ ਕਾਰਜਕੁਸ਼ਲਤਾ ਤੇ ਲੰਮੇ ਸਮੇਂ ਤੱਕ ਅਸਰ ਪੈ ਸਕਦਾ ਹੈ। ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਅੰਤਰਰਾਸ਼ਟਰੀ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਅੱਜ ਅਚਾਨਕ ਮੌਤ ਹੋ ਗਈ ਹੈ। ਦੱਸ ਦਈਏ ਕਿ ਬਾਡੀ ਬਿਲਡਿੰਗ ਦੀ ਦੁਨੀਆ ਵਿੱਚ ਵਰਿੰਦਰ ਘੁੰਮਣ ਦਾ ਵੱਡਾ ਨਾਮ ਹੈ। ਉਹ ਕਈ ਪੰਜਾਬੀ ਅਤੇ ਹਿੰਦੀ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਸਨ। ਜਾਣਕਾਰੀ ਮੁਤਾਬਕ ਉਹਨਾਂ ਦੇ ਇੱਕ ਮੋਢੇ ਵਿੱਚ ਫ੍ਰੈਕਚਰ ਹੋ ਗਿਆ ਸੀ, ਜਿਸ ਦਾ ਇਲਾਜ ਚੱਲ ਰਿਹਾ ਸੀ ਤੇ ਅੱਜ ਜਦੋਂ ਉਹ ਅੰਮ੍ਰਿਤਸਰ ਵਿਖੇ ਮਸਲਜ਼ ਦਾ ਆਪਰੇਸ਼ਨ ਕਰਵਾਉਣ ਲਈ ਗਏ ਤਾਂ ਅਚਾਨਕ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ। ਬਾਡੀ ਬਿਲਡਰਾਂ ਦੀ ਦੁਨੀਆ ਵਿੱਚ ਕਈ ਵੱਡੇ ਖਿਤਾਬ ਵਰਿੰਦਰ ਘੁੰਮਣ ਦੇ ਨਾਂ ਨੇ। ਮਿਸਟਰ ਇੰਡੀਆ ਦਾ ਖਿਤਾਬ ਵੀ ਵਰਿੰਦਰ ਘੁੰਮਣ ਨੇ ਆਪਣੇ ਨਾਂ ਕੀਤਾ ਸੀ। ਏਸ਼ੀਆ ਬਾਡੀ ਬਿਲਡਿੰਗ ਵਿੱਚ ਵੀ ਵਰਿੰਦਰ ਘੁੰਮਣ ਨੇ ਧੂਮਾਂ ਪਾਈਆਂ ਸਨ। ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ।